ਸੱਚਖੰਡ ਸ੍ਰੀ ਹਜੂਰ ਸਾਹਿਬ ਯਗਰਾਜ ਸਿੰਘ ਜੀ ਦਾ ਆ ਰੂਪ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਦੇਖਿਓ ਵੀਡੀਓ ਨੂੰ ਤੇ ਇਹ ਗੱਤ ਨਹੀਂ ਹੈ ਸਾਹਿਬ ਸਿੰਘ ਜੀ ਕਿ ਮੈਂ ਐਡੀ ਆਪਣੇ ਮਹਾਸਤ ਖੜੇ ਹੈ ਮੈਂ ਮੈਨਾ ਚ ਗੋਬਿੰਦ ਸਿੰਘ ਜੀ ਨਾਲ ਗੱਲ ਕਰਦੇ ਪਰ ਮੈਨੂੰ ਕਿਹਾ ਜੀ ਨੂੰ ਕਹਿ ਆਇਆ ਬਹੁਤ ਦਾ ਬਲੰਸ ਮਹਾਰਾਜ ਮਾਪਾ ਦੇ ਉਸ ਤੇ ਬੋਲ ਕਰਾ ਮੈਂ ਮਾਮਾ ਧੀਆਂ ਨੂੰ ਇੱਕ ਗੱਲ ਕਹਿਣਾ ਚਾਹਨਾ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਹੈ ਛੀਤ ਸਿੰਘ ਖੜੇ ਨੇ ਕਿ ਸਾਨੂੰ ਬਾਬਾ ਦੀ ਜਨਮ ਦੇਉ ਅਸੀਂ ਵੀ ਜਰਾ ਪੰਥ ਦੀ ਸੇਵਾ ਕਰੀਏ ਕਿ ਮਹਾਰਾਜ ਕਹਿੰਦੇ ਫੁੱਕ ਕਿੱਥੋਂ ਲਿਆਵਾ ਜਿਹਦੇ ਵਿੱਚ ਤੁਹਾਡਾ ਜਨਮ ਹੋਇਆ ਵਾਹਿਗੁਰੂ ਮਾਫ਼ ਕਰਨਾ ਮੇਰੀ ਗੱਲ ਕਹਿੰਦੇ ਮੇਰੇ ਪਿਤਾ ਜੀ ਵੀ ਬੜੇ ਬੜੇ ਮਾਫ਼ ਕਰਨਾ ਜ਼ਰੂਰ ਕਿਹਾ ਚੱਲੋ ਵਕਤ ਇੰਨਾ ਮਾਰਾ ਤੇ ਇੰਨਾ ਧਿਆਨ ਘਾੜਿਆ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਥੋਲ ਸਿੱਖਤਰ ਵਿਦਿਆ ਬਾੜੀ ਵਿਦਿਆ ਆਪਣੇ ਬੱਚਿਆਂ ਨੂੰ ਮਾਤਾ ਵਾਪੋਟੀਆਂ ਤੁਕ ਤੋਂ ਜਨਮ ਜਨਮਾਂ ਨੇ ਬਦਲ ਦਿੱਤਾ ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਡਿਊਟੀ ਲੱਗੀ ਮੈਂ ਗੁਰੂ ਘਰ ਦੇ ਇੱਕ ਡਾਕੀਆ ਕਿ ਆਪਣਾ ਆਪ ਸੰਭਾਲ ਕੇ ਸਿੱਖੀ ਦੇ ਨਾਲ ਜੁੜ ਕੇ ਔਰ ਆਪਣੇ ਵਕਤ ਨੂੰ ਸੰਭਾਲੋ ਲੱਕ ਛੋਟੀ ਜੀ ਗੱਲ ਕਰਨਾ ਚਾਹਣਾ ਸਤ ਗੁਰਵੈਰ ਸਿੰਘ ਪਿੰਡਰਾਣਾ ਕੋਰ ਇੱਕ ਪਰਿਵਾਰ ਆਇਆ ਸੀ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਕਹਿੰਦੇ ਇਹ ਦੱਸੋ ਕਿ ਤੁਹਾਡੇ ਕੋ ਸ਼ਸਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਸ਼ਤਰ ਸਾਡੇ ਕੋਈ ਵੀ ਸਤ ਜੀ ਅਸੀਂ ਕਰਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਉਹ ਕਹਿੰਦੇ ਫਿਰ ਉਹਨਾਂ ਸਮਾਂ ਬੜਾ ਪਿਆਰਿਕਲੇ ਸ਼ਸ਼ਤਰ ਆਪਣੇ ਕੋਲ ਰੱਖੋ ਸਤਿ ਵਿਦਿਆ ਤੇ ਬਾਰੀ ਵਿਦਿਆ ਤੇ ਬੱਚਿਆਂ ਨੂੰ ਜੋ 82 ਹੋ ਗਿਆ ਬੋਸਰ ਇਸ ਨਾਲ ਕੀ ਮਿਲ ਗਿਆ ਸਨੇਹਾ ਤੇ ਆਇਆ ਬਾਬਾ ਜੀ ਦੇ ਚਰਨ ਛੋਹਨੇ ਸੀ ਇਹਨਾਂ ਚ ਮੈਨੂੰ ਦਸਨੇ ਪਾਸਾ ਦਿੱਤੇ ਇਸ ਕਰਕੇ ਮੈਂ ਵੀ ਜੂਲ ਚੱਲ ਗਿਆ ਆ ਪਰ ਥੋੜੇ ਕਰਕੇ ਆਇਆ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਵਾਂ ਦੇ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆਂ ਨੂੰ ਸਾਰੇ ਸਿੰਘ ਕੌਮ ਨੂੰ ਕਹਿੰਦਾ ਕਿ ਬਾੜੀ ਪੜਿਆ ਕਰੋ ਮਦਦ ਕਰੋ ਕਿ ਜਮਿਆ ਕਰੋ ਇਹੀ ਕੰਮ ਆਉਣੀਆਂ ਤੇ ਇਹੀ ਬੱਚਾ ਨੂੰ ਬਚਾ ਕੇ ਰੱਖੇਗੀ ਕਿ ਦੁਨੀਆ 'ਚ ਕੋਈ ਚੀਜ਼ ਨੂੰ ਚਾਹੇ ਬਹੁਤ ਸ੍ਰੀ ਆਗਾ बনে <laughs> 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 <laughs>